ਤੇ ਪਿੰਡ ਰਾਣੀਵਾਲਾ ਪਿੰਡ ਹੈ ਜੀ, ਥਾਣਾ ਚੋਹਲਾ ਸਾਹਿਬ 'ਚ। ਉੱਥੇ ਮਿਤੀ 1/2 ਦੀ ਦਰਮਿਆਨੀ ਰਾਤ ਨੂੰ ਦੋ ਘਰਾਂ 'ਚ ਚੋਰੀ ਹੋਈ ਸੀ, ਜਿਹਦੇ ਵਿੱਚੋਂ ਗਹਿਣਾ, ਕੜਾ ਸੋਨਾ, ਘੜੀਆਂ ਵਗੈਰਾ, ਮੁੰਦਰੀਆਂ, ਇਹ ਚੀਜ਼ਾਂ ਚੋਰੀ ਹੋਈਆਂ ਸੀ। ਤੇ ਇਸ ਦੇ ਸੰਬੰਧ ਵਿੱਚ ਥਾਣਾ ਚੋਹਲਾ ਸਾਹਿਬ 'ਚ FIR number 46 ਦਰਜ ਕੀਤੀ ਗਈ ਸੀ ਨਵੇਂ ਕਾਨੂੰਨ ਦੇ ਤਹਿਤ। ਤੇ ਉਹਦੀ ਦਰਜ ਕਰਕੇ ਮੁਕੱਦਮਾ ਤੇ ਤਫਤੀਸ਼ ਜਿਹੜੀ ਥਾਣਾ ਚੋਹਲਾ ਸਾਹਿਬ ਦੀ ਪੁਲਿਸ ਵੱਲੋਂ ਕੀਤੀ ਗਈ ਸੀ। ਤੇ ਦੌਰਾਨੇ ਤਫਤੀਸ਼ ਉਸੇ ਪਿੰਡ ਦੇ ਤਿੰਨ ਮੁੰਡੇ ਨੇ, ਰਾਜਨ, ਧਰਮਿੰਦਰ ਸਿੰਘ ਤੇ ਗਗਨਦੀਪ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਗ੍ਰਿਫਤਾਰ ਕਰਕੇ ਜੋ ਇਹਨਾਂ ਨੇ ਚੋਰੀ ਕੀਤਾ ਸੀ, ਉਹਦੀ ਬਰਾਮਦਗੀ ਕਾਫੀ ਹੱਦ ਤੱਕ ਹੋ ਚੁੱਕੀ ਹੈ, ਜਿਹਦੇ ਵਿੱਚ ਸੋਨਾ, ਕੜਾ, ਵਾਲੀਆਂ, ਮੁੰਦਰੀਆਂ, ਮੋਬਾਈਲ ਫੋਨ, ਨੌ ਮੋਬਾਈਲ ਫੋਨ ਨੇ, ਲੇਡੀਜ਼ ਪਰਸ, ਪੰਜ ਘੜੀਆਂ, ਤਕਰੀਬਨ ਜਿੰਨਾ ਸਮਾਨ ਚੋਰੀ ਹੋਇਆ ਸੀ, ਉਹ ਤੋਂ 70-80% ਬਰਾਮਦ ਹੋ ਚੁੱਕਿਆ, ਜਿਹਦੀ ਕੀਮਤ ਕੋਈ 8-10 ਲੱਖ ਦਾ, 8-10 ਲੱਖ ਬਣਦੀ ਹੈ। ਤੇ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਕੱਲ੍ਹ ਰਾਤ, ਤੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿੰਨੀਆਂ ਵੀ ਇਲਾਕੇ 'ਚ ਹੋਰ ਚੋਰੀਆਂ ਹੋਈਆਂ ਜਾਂ ਉਸ ਪਿੰਡ 'ਚ ਹੋਈਆਂ, ਉਹਨਾਂ ਬਾਰੇ ਵੀ ਪਤਾ ਜੀ ਕੀਤਾ ਜਾਏਗਾ।
ਪਹਿਲਾਂ ਵੀ ਪਰਚੇ ਦਰਜ ਇਹਨਾਂ ਦੇ?
ਆਪਾਂ ਕਰ ਰਹੇ ਹਾਂ ਤਫਤੀਸ਼। ਤੇ ਪਿੰਡ ਰਾਣੀਵਾਲਾ ਪਿੰਡ ਹੈ ਜੀ, ਥਾਣਾ ਚੋਹਲਾ ਸਾਹਿਬ 'ਚ। ਉੱਥੇ ਮਿਤੀ 1/2 ਦੀ ਦਰਮਿਆਨੀ ਰਾਤ ਨੂੰ ਦੋ ਘਰਾਂ 'ਚ ਚੋਰੀ ਹੋਈ ਸੀ, ਜਿਹਦੇ ਵਿੱਚੋਂ ਗਹਿਣਾ, ਕੜਾ ਸੋਨਾ, ਘੜੀਆਂ ਵਗੈਰਾ, ਮੁੰਦਰੀਆਂ, ਇਹ ਚੀਜ਼ਾਂ ਚੋਰੀ ਹੋਈਆਂ ਸੀ। ਤੇ ਇਸ ਦੇ ਸੰਬੰਧ ਵਿੱਚ ਥਾਣਾ ਚੋਹਲਾ ਸਾਹਿਬ 'ਚ FIR number 46 ਦਰਜ ਕੀਤੀ ਗਈ ਸੀ ਨਵੇਂ ਕਾਨੂੰਨ ਦੇ ਤਹਿਤ। ਤੇ ਉਹਦੀ ਦਰਜ ਕਰਕੇ ਮੁਕੱਦਮਾ ਤੇ ਤਫਤੀਸ਼ ਜਿਹੜੀ ਥਾਣਾ ਚੋਹਲਾ ਸਾਹਿਬ ਦੀ ਪੁਲਿਸ ਵੱਲੋਂ ਕੀਤੀ ਗਈ ਸੀ। ਤੇ ਦੌਰਾਨੇ ਤਫਤੀਸ਼ ਉਸੇ ਪਿੰਡ ਦੇ ਤਿੰਨ ਮੁੰਡੇ ਨੇ, ਰਾਜਨ, ਧਰਮਿੰਦਰ ਸਿੰਘ ਤੇ ਗਗਨਦੀਪ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਗ੍ਰਿਫਤਾਰ ਕਰਕੇ ਜੋ ਇਹਨਾਂ ਨੇ ਚੋਰੀ ਕੀਤਾ ਸੀ, ਉਹਦੀ ਬਰਾਮਦਗੀ ਕਾਫੀ ਹੱਦ ਤੱਕ ਹੋ ਚੁੱਕੀ ਹੈ, ਜਿਹਦੇ ਵਿੱਚ ਸੋਨਾ, ਕੜਾ, ਵਾਲੀਆਂ, ਮੁੰਦਰੀਆਂ, ਮੋਬਾਈਲ ਫੋਨ, ਨੌ ਮੋਬਾਈਲ ਫੋਨ ਨੇ, ਲੇਡੀਜ਼ ਪਰਸ, ਪੰਜ ਘੜੀਆਂ, ਤਕਰੀਬਨ ਜਿੰਨਾ ਸਮਾਨ ਚੋਰੀ ਹੋਇਆ ਸੀ, ਉਹ ਤੋਂ 70-80% ਬਰਾਮਦ ਹੋ ਚੁੱਕਿਆ, ਜਿਹਦੀ ਕੀਮਤ ਕੋਈ 8-10 ਲੱਖ ਦਾ, 8-10 ਲੱਖ ਬਣਦੀ ਹੈ। ਤੇ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਕੱਲ੍ਹ ਰਾਤ, ਤੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿੰਨੀਆਂ ਵੀ ਇਲਾਕੇ 'ਚ ਹੋਰ ਚੋਰੀਆਂ ਹੋਈਆਂ ਜਾਂ ਉਸ ਪਿੰਡ 'ਚ ਹੋਈਆਂ, ਉਹਨਾਂ ਬਾਰੇ ਵੀ ਪਤਾ ਜੀ ਕੀਤਾ ਜਾਏਗਾ।
ਪਹਿਲਾਂ ਵੀ ਪਰਚੇ ਦਰਜ ਇਹਨਾਂ ਦੇ?
ਆਪਾਂ ਕਰ ਰਹੇ ਹਾਂ ਤਫਤੀਸ਼।